ਕਰੀਬੀ ਸਮਝੀ ਜਿਨ੍ਹਾਂ ਦੇ ਕਰੀਬ ਹੋਇਆ, ਤੇ ਜੜਾਂ ਮੇਰੀਆਂ ਉਹ ਉਧੇੜਦੇ ਰਹੇ। ਵਫਾਦਾਰ ਵਾਲੀ ਰੱਸੀ ਪਿਆਰ ਵਾਲੀ, ਮੈਂ ਵੱਟਦਾ ਰਿਹਾ, ਉਹ ਉਧੇੜਦੇ ਰਹੇ। ਹੋ ਜਾਂਦੀ ਵਾਰ ਨਾ ਲੱਗੇ ਦਾਗ ਕੋਈ ਗੁਲਜ਼ਾਰ ਸਿੰਘਾਂ, ਮੈਂ ਧੂਮਦਾ ਰਿਹਾ, ਉਹ ਲਬੇੜਦੇ ਰਹੇ। ਹੋ ਟਿੰਡਾਂ ਸੱਖਣੀਆਂ ਵਾਂਗ ਗੁਲਜ਼ਾਰੇ ਭਾਊ, ਐਵੇਂ ਖੂਹ ਖਿਆਲਾਂ ਦੇ ਗੇੜਦੇ ਰਹੇ, ਐਵੇਂ ਖੂਹ ਖਿਆਲਾਂ ਦੇ ਗੇੜਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਤੁਹਾਨੂੰ ਇਹੋ ਜਿਹੀਆਂ ਗੱਲਾਂ ਬਾਤਾਂ ਮੈਂ ਕਿਤੋਂ ਨਾ ਕਿਤੋਂ ਲੱਭ ਕੇ ਕੁਛ ਕੋਲੋਂ ਸਤਿਗੁਰੂ ਦੀ ਕਿਰਪਾ ਸੁਣਾਉਂਦਾ ਰਹਿੰਦਾ। ਇਹਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕੋਈ ਹੋਰ ਵੀ ਗੁਰਮੁਖ ਪਿਆਰਾ ਸੁਣ ਲਿਆ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।